ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਜਸਨੀਤ ਮੰਗਟ। ਬਾਈ ਜਨਵਰੀ ਦੋ ਹਜ਼ਾਰ ਛੱਬੀ ਨੂੰ ਇਕਵੰਜਾ ਲੋੜਵੰਦ ਧੀਆਂ ਦਾ ਵਿਆਹ ਕਰਵਾਇਆ ਜਾ ਰਿਹਾ ਹੈ, ਜੋ ਕਿ ਏਕਾਸ ਟਰਸਟ ਐਂਡ ਉਹਦੀ ਸਾਰੀ ਸਮੁੱਚੀ ਟੀਮ ਵੱਲੋਂ ਹੋ ਰਿਹਾ ਹੈ। ਇਹ ਈਵੈਂਟ ਅਸੀਂ ਸਾਡੇ ਵੱਡੇ ਭਰਾ ਵਰਿੰਦਰ ਘੁੰਮਣ, ਜੋ ਸਾਡੇ ਵਿੱਚ ਨਹੀਂ ਰਹੇ, ਉਹਨਾਂ ਦੀ ਯਾਦ ਵਿੱਚ ਕਰਾਇਆ ਜਾ ਰਿਹਾ ਹੈ। ਇਹ ਉਹਨਾਂ ਨੂੰ ਉਹਨਾਂ ਦੀ ਯਾਦ ਵਿੱਚ ਇੱਕ ਟ੍ਰਿਬਿਊਟ ਹੈ, ਉਹਨਾਂ ਨੂੰ ਟ੍ਰਿਬਿਊਟ ਹੈ। ਤੇ ਇਹ ਈਵੈਂਟ ਬਾਈ ਜਨਵਰੀ ਦੋ ਹਜ਼ਾਰ ਛੱਬੀ ਗੁਰਦੁਆਰਾ ਸਾਧ ਸੰਗਤ ਵੱਡੀ ਹੈਬੋਵਾਲ ਨੇੜੇ ਪੁਲਿਸ ਸਟੇਸ਼ਨ ਹੋ ਰਿਹਾ, ਜਿਸ ਵਿੱਚ ਕੁੜੀਆਂ ਨੂੰ ਲੋੜ ਦਾ ਸਮਾਨ ਦਿੱਤਾ ਜਾਵੇਗਾ ਤੇ ਸਾਰਾ ਟ- ਲੰਗਰ ਦਾ ਖਰਚਾ ਵੀ ਟਰਸਟ ਦਾ ਹੋਏਗਾ। ਤੇ ਮੈਂ ਬੇਨਤੀ ਕਰਦਾ ਹਾਂ ਕਿ ਕੋਈ ਵੀ ਤੁਹਾਡੇ ਨੇੜੇ ਕੋਈ ਲੋੜਵੰਦ ਪਰਿਵਾਰ ਹੋਵੇ ਤੇ ਅਸੀਂ ਉਹਨਾਂ ਦੀ ਹੈਲਪ ਕਰਾਂਗੇ ਉਹਨਾਂ ਦੀ ਧੀ ਦੇ ਵਿਆਹ ਵਿੱਚ, ਤੇ ਉਹਨਾਂ ਨੂੰ ਰਜਿਸਟਰ ਕੀਤਾ ਜਾਵੇ ਪੰਦਰਾਂ ਜਨਵਰੀ ਤੋਂ ਪਹਿਲਾਂ। ਤੇ ਮੈਂ ਧੰਨਵਾਦ ਕਰਦਾ ਮੇਰੇ ਵੀਰ ਨਿਤੇਸ਼ ਕਟੋਚ, ਜੋ ਕੋ ਕੋ ਫਾਊਂਡਰ ਨੇ ਏਕਾਸ ਟਰਸਟ ਦੇ, ਮੇਰੇ ਵੱਡੇ ਵੀਰ ਜੇ ਕੇ ਡਾਵਰ, ਗੁਰਪ੍ਰੀਤ ਬਿੱਲਾ ਜੀ, ਗੁਰਪ੍ਰੀਤ ਰੰਧਾਵਾ ਜੀ, ਰਿਸ਼ੂ ਸਿਆਲਕੋਟੀਆ ਜੀ, ਰੱਬੀ ਬਾਜਵਾ ਜੀ ਜਲੰਧਰ ਤੋਂ, ਮੇਰੇ ਵੀਰ ਅਮਿਤ ਕਪੂਰ ਜੀ ਦਾ, ਜੋ ਮੇਰੇ ਨਾਲ ਸ਼ੁਰੂ ਤੋਂ ਲੈ ਕੇ ਹੁਣ ਤੱਕ ਖੜ੍ਹੇ ਨੇ। ਮੈਂ ਫੇਰ ਬੇਨਤੀ ਕਰਦਾ ਹਾਂ, ਕੋਈ ਵੀ ਤੁਹਾਡੇ ਨੇੜੇ ਕੋਈ ਵੀ ਲੋੜਵੰਦ ਪਰਿਵਾਰ ਹੈ ਜੋ ਅਸਮਰੱਥ ਹੈ ਕੁੜੀ ਦਾ ਵਿਆਹ ਕਰਾਉਣ ਲਈ, ਆਪਣੀ ਬੇਟੀ ਦਾ ਵਿਆਹ ਕਰਾਉਣ ਲਈ, ਸਾਡੇ ਤੱਕ ਪਹੁੰਚ ਕੀਤੀ ਜਾਵੇ। ਬਾਈ ਜਨਵਰੀ ਦੋ ਹਜ਼ਾਰ ਛੱਬੀ ਦਿਨ ਵੀਰਵਾਰ ਨੂੰ ਅਸੀਂ ਉਹਨਾਂ ਦੇ ਵਿਆਹ ਕਰਵਾਏ ਕਰਵਾਵਾਂਗੇ ਤੇ ਗੁਰਦੁਆਰਾ ਸਾਧ ਸੰਗਤ ਵੱਡੀ ਹੈਬੋਵਾਲ ਨੇੜੇ ਪੁਲਿਸ ਸਟੇਸ਼ਨ। ਧੰਨਵਾਦ, thank you.